ਕੱਲ੍ਹ ਆਪਾਂ ਇੱਕ ਖਬਰ ਸਾਂਝੀ ਕੀਤੀ ਸੀ ਵੀ ਕਿਸ ਤਰ੍ਹਾਂ ਜਿਹੜੀ ਭਾਰਤ ਦੀ ਸਰਕਾਰ ਆ ਉਹ ਮਾਲਦੀਵਸ ਦੀ ਸਰਕਾਰ ਨੂੰ ਅਹ, ਸਿੱਟਣ ਦੇ ਲਈ ਕੋਸ਼ਿਸ਼ਾਂ ਕਰ ਰਹੀ ਆ, ਕਵਰਟ ਆਪਰੇਸ਼ਨ ਕਰ ਰਹੀ ਆ, ਅਹ, ਪਰ ਦੂਜੇ ਪਾਸੇ ਚਾਈਨਾ ਵਾਲੇ ਅਠੱਤੀ ਹਜ਼ਾਰ ਸਕੁਅਰ ਕਿਲੋਮੀਟਰ ਏਰੀਆ ਦੱਬੀ ਬੈਠੇ ਆ ਤੇ ਉਹਦੇ ਦੋ ਮੁਲਕ ਬਣਾਉਣ ਨੂੰ ਫਿਰਦੇ ਹੈਗੇ ਆ। ਅੱਜ ਵਾਸ਼ਿੰਗਟਨ ਪੋਸਟ ਨੇ ਬਹੁਤ ਵੱਡੀ ਰਿਪੋਰਟ ਛਾਪੀ ਆ ਅਹ, ਕਿਸ ਤਰ੍ਹਾਂ ਇੰਡੀਆ ਦਾ ਜਿਹੜਾ ਕਵਰਟ ਕਿਲਿੰਗ ਦਾ ਆਪਰੇਸ਼ਨ ਆ ਪਾਕਿਸਤਾਨ ਦੇ ਵਿੱਚ ਚੱਲ ਰਿਹਾ ਆ। ਅਹ ਇਹ ਬਹੁਤ ਲੰਮੀ ਰਿਪੋਰਟ ਆ, ਆਪਾਂ ਥੋੜੀ ਜਿਹੀ ਡਿਸਕਸ ਕਰਾਂਗੇ ਤੇ ਪੜ੍ਹਿਓ ਜਰੂਰ ਜਿੰਨੇ ਵੀ ਸਾਡੇ ਸਰੋਤੇ ਆ। ਵਾਸ਼ਿੰਗਟਨ ਪੋਸਟ ਅੱਜ ਦੀ ਜਿਹੜੀ ਆ, "In India's shadow war with Pakistan, a campaign of covert killings." Prime Minister Modi, ਤੁਹਾਨੂੰ ਪਤਾ ਹੀ ਆ ਵੀ ਅਹ ਇੱਕ ਵਾਰੀ ਭਾਸ਼ਣ ਦਿੰਦੇ ਉਹਨਾਂ ਨੇ ਇਹ ਕਿਹਾ ਸੀ ਵੀ ਅਸੀਂ ਤਾਂ ਅਹ ਜਿਹੜਾ ਸਾਡਾ ਦੁਸ਼ਮਣ ਆ ਉਹਨੂੰ ਕਿਤੇ ਵੀ ਜਾ ਕੇ ਮਾਰਾਂਗੇ।
ਘੁਸ ਕੇ
ਅਹ ਜੀ, ਸੋ ਅਹ ਕਹਿੰਦੇ ਵੀ ਇੱਕ ਅਠਤਾਲੀ ਸਾਲਾਂ ਦਾ ਟੈਂਬਾ ਨਾਮ ਦਾ ਬੰਦਾ, ਅਹ ਉਸ ਨੂੰ ਅਹ ਘਰ ਆਏ ਤੇ ਤਿੰਨ ਜਾਣੇ ਮਾਰ ਕੇ ਹਾਂਡਾ ਮੋਟਰ ਬਾਈਕ ਦੇ ਉੱਤੇ ਚਲੇ ਗਏ। ਇਹ ਉਹੀ ਬੰਦਾ ਆ ਜਿਹਦਾ ਐਕਚੁਅਲ ਨਾਮ ਅਮੀਰ ਸਰਫਰਾਜ਼ ਆ ਤੇ ਅਹ ਇਹ ਗੈਂਗਸਟਰ ਸੀ। ਇਹਨੇ ਇੱਕ ਇੰਡੀਅਨ ਇੰਟੈਲੀਜੈਂਸ ਏਜੰਟ ਜੋ ਲਾਹੌਰ ਦੀ ਜੇਲ੍ਹ ਦੇ ਵਿੱਚ ਸੀ ਉਸ ਨੂੰ ਦੋ ਹਜ਼ਾਰ ਗਿਆਰਾਂ ਦੇ ਵਿੱਚ ਕੁੱਟ-ਕੁੱਟ ਕੇ ਮਾਰ ਦਿੱਤਾ ਸੀ। ਸੋ ਉਹਦਾ ਬਦਲਾ ਲੈਣ ਦੇ ਲਈ ਜਿਹੜਾ ਆ ਅਹ ਇਹ ਕਵਰਟ ਆਪਰੇਸ਼ਨ ਭਾਰਤ ਵੱਲੋਂ ਕੀਤਾ ਗਿਆ। ਇਸ ਤੋਂ ਬਿਨਾਂ ਰਿਸਰਚ ਐਂਡ ਐਨਾਲਿਸਿਸ ਵਿੰਗ ਬਹੁਤ ਅਹ ਕਹਿੰਦੇ ਪਈ ਵੱਡੇ ਅਹ ਜਿਹੜੇ ਅਹ ਤਰੀਕੇ ਦੇ ਨਾਲ ਅਹ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਏਜੰਟਸ ਪਾਕਿਸਤਾਨ 'ਚ ਕੰਮ ਕਰ ਰਹੇ ਆ। ਪਿਛਲੇ ਸਾਲ ਦੇ ਦੌਰਾਨ ਕੁਝ ਸਿੱਖ ਜਿਹੜੇ ਆ ਅਹ ਉਹਨਾਂ ਨੂੰ ਵੀ ਜਿਹੜਾ ਗੋਲੀਆਂ ਮਾਰ ਕੇ ਮਾਰਿਆ ਗਿਆ ਸੀ ਪਾਕਿਸਤਾਨ ਦੇ ਵਿੱਚ।
ਬਿਲਕੁਲ।
ਅਹ ਸੋ ਇਸ ਤੋਂ ਬਿਨਾਂ ਕੁਝ ਕਸ਼ਮੀਰ ਦੀ ਆਜ਼ਾਦੀ ਮੰਗਦੇ ਲੋਕ ਜਿਹੜੇ ਆ ਉਹਨਾਂ ਨੂੰ ਵੀ ਮਾਰਿਆ ਗਿਆ ਸੀਗਾ। ਅਹ ਰਾ ਆਫੀਸਰਸ ਜਿਹੜੇ ਆ ਅਹ ਉਹਨਾਂ ਨੇ ਦੁਬਈ ਦੇ ਵਿੱਚ ਵੀ ਅਹ ਕਈ ਜਿਹੜੇ ਬਿਜ਼ਨਸਮੈਨ ਆ ਉਹ ਇੰਪਲਾਈ ਕੀਤੇ ਹੋਏ ਆ ਆਪਣੇ ਕਵਰਟ ਆਪਰੇਸ਼ਨ ਦੇ ਅੰਡਰ। ਸੋ ਅਹ, ਸ- ਆਪ- ਆਪਾਂ ਨੂੰ ਪਤਾ ਹੀ ਆ ਵੀ ਅਮਰੀਕਾ ਕੈਨੇਡਾ ਦੇ ਵਿੱਚ ਕਿਸ ਤਰ੍ਹਾਂ ਦੋ ਸਿੱਖਾਂ ਨੂੰ ਅਹ ਹਰਦੀਪ ਸਿੰਘ ਨਿੱਜਰ ਹੋਣਾ ਦਾ ਕਤਲ ਕੀਤਾ ਸੀ ਤੇ ਅਹ ਇੱਥੇ ਗੁਰਪਤਵੰਤ ਸਿੰਘ ਪੰਨੂ ਹੋਣਾ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ, ਅਹ ਜਿਹਦੀ ਜਿਹੜੀ ਇਨਵੈਸਟੀਗੇਸ਼ਨ ਆਲਰੇਡੀ ਚੱਲ ਰਹੀ ਆ ਤੇ ਕੁਝ ਗੁਪਤਚਰ ਕੇ ਚੱਕ ਵੀ ਲਿਆਏ ਗਏ ਆ ਤੇ ਰਾਅ ਦੇ ਇਨਵੋਲਵ ਜਿਹੜੇ ਬੰਦੇ ਉਹ ਦੱਸੇ ਵੀ ਗਏ ਹੈਗੇ ਆ।
ਵਿਕਰਮ ਯਾਦਵ।
ਯੂ ਐਸ ਤੇ ਕੈਨੇਡੀਅਨ ਏਜੰਸੀਜ਼ ਜਿਹੜੀਆਂ ਆ ਇਹ ਆਈ I S ਦੇ ਡਾਇਰੈਕਟਰ ਜਨਰਲ ਨਦੀਮ ਅੰਜਮ ਨੇ ਦੋ ਹਜ਼ਾਰ ਬਾਈ ਦੇ ਵਿੱਚ ਅਹ, ਕਹਿੰਦੇ ਸੀਰੀਅਸ ਕੰਸਰਨ ਰੇਜ਼ ਕੀਤਾ ਸੀ ਇੰਡੀਅਨ ਅਸੈਸੀਨੇਸ਼ਨ ਦਾ C I A director William Burns ਦੇ ਕੋਲ। ਅਹ, ਇਹ ਇੱਕ ਪਾਕਿਸਤਾਨੀ ਆਫੀਸ਼ੀਅਲਸ ਨੇ ਦੱਸਿਆ ਹੈਗਾ ਤੇ ਅਹ, ਸੋ ਇੰਡੀਆ ਇਸ ਪੋਜੀਸ਼ਨ ਦੇ ਉੱਤੇ ਪਹੁੰਚਿਆ ਹੋਇਆ ਹੈ।
ਜੀ
ਅਹ, ਤੇ ਇਹ ਫਾਈਵ ਆਈਜ਼ ਜੋ ਹੈਗੀਆਂ ਆ, ਅਹ, ਪੰਜ ਮੁਲਕ ਜੋ ਆ ਅਹ, ਉਹ ਪੂਰੀ ਤਰ੍ਹਾਂ ਉੱਥੇ ਭਾਰਤ ਵਾਲੇ ਐਕਸਪੋਜ਼ ਹੋ ਚੁੱਕੇ ਹੈਗੇ ਆ।
ਜੀ ਬਿਲਕੁਲ।
ਸੋ ਉਹਨਾਂ ਦੀ ਪੂਰੀ ਨਜ਼ਰ ਹੈਗੀ ਆ ਭਾਰਤ ਦੇ ਉੱਤੇ ਵੀ ਇਹ ਕੀ ਜਿਹੜਾ ਕੰਮ ਕਰ ਰਹੇ ਆ, ਵੀ ਬਾਕੀ ਮੁਲਕਾਂ 'ਚ ਜਾ ਕੇ ਉੱਥੇ ਦੇ ਸਿਟੀਜ਼ਨਸ ਨੂੰ ਮਾਰਨ ਦੀ ਕੋਸ਼ਿਸ਼ ਕਰ ਰਹੇ ਆ। ਸੋ ਕਵਰਟ ਕਿਲਿੰਗਸ ਦੇ ਸੰਬੰਧ ਦੇ ਵਿੱਚ ਅਹ, ਕਾਫੀ ਵੱਡਾ ਜਿਹੜਾ ਆਰਟੀਕਲ ਆ ਅੱਜ ਵਾਸ਼ਿੰਗਟਨ ਪੋਸਟ ਨੇ ਛਾਪਿਆ ਹੈ।
ਬਿਲਕੁਲ ਜੀ, ਇੰਡੀਆ ਦੀ ਐਕਸਟਰਨਲ ਅਫੇਅਰਸ ਨੇ ਵਾਸ਼ਿੰਗਟਨ ਪੋਸਟ ਦੇ ਇਸ ਆਰਟੀਕਲ ਦੇ ਲਈ ਕਮੈਂਟ ਕਰਨ ਤੋਂ ਨਾ ਕਰ ਦਿੱਤਾ ਤੇ ਪਹਿਲਾਂ ਵੀ ਜਿਹੜੇ ਪਾਸਟ ਦੇ ਵਿੱਚ ਵੀ ਜਿਹੜੇ ਇੰਡੀਅਨ ਅਧਿਕਾਰੀ ਆ, ਨਾ ਉਹਨਾਂ ਨੇ ਅਜਿਹੇ ਕਿਲਿੰਗਸ ਦੇ ਵਿੱਚ ਹਾਮੀ ਭਰੀ ਆ ਤੇ ਨਾ ਹੀ ਜਿਹੜੀ ਉਹਨਾਂ ਨੇ ਨਾ ਜਿਹੜੀ ਉਹ ਕੀਤੀ ਹੈਗੀ ਆ। ਕਹਿੰਦੇ ਵੀ ਇਹ ਵੀ ਜਿਹੜਾ ਦੇਖਿਆ ਗਿਆ ਵੀ ਇੰਡੀਆ ਨੇ ਕਾਫੀ ਜਿਹੜੇ ਆਪਣੇ ਲਾ ਵੀ ਇਸ ਚੀਜ਼ ਦੇ ਬਾਬਤ, ਜਿਹੜਾ ਉਹ ਦੇਸ਼ ਧਰੋਹ ਵਾਲੇ ਆਪਾਂ ਨੂੰ ਪਤਾ ਹੀ ਆ ਕਿੱਦਾਂ ਕਿੱਦਾਂ ਦੇ ਉੱਥੇ ਜਿਹੜੇ ਉਹਨਾਂ ਨੇ ਬਣਾਏ ਆ, ਉਸ ਦੇ ਤਹਿਤ ਉਹ ਕਿਸੇ ਨੂੰ ਵੀ ਜਿਹੜਾ ਅੱਤਵਾਦੀ ਗਰਦਾਨ ਦਿੰਦੇ ਨੇ। ਕਹਿੰਦੇ ਅਠਵੰਜਾ ਨਾਂ ਨੇ ਇਸ ਮੌਕੇ ਉਹਨਾਂ ਦੀ ਉਸ ਲਿਸਟ ਦੇ ਵਿੱਚ, ਜਿਨ੍ਹਾਂ ਦੇ ਵਿੱਚੋਂ ਵਾਸ਼ਿੰਗਟਨ ਪੋਸਟ ਨੇ ਪਾਇਆ ਵੀ ਗਿਆਰਾਂ ਜਾਣਿਆਂ ਨੂੰ ਰਿਪੋਰਟਡਲੀ ਕਿਲ ਕਰ ਦਿੱਤਾ ਗਿਆ, ਯਾਨੀ ਕਿ ਮਾਰ ਦਿੱਤਾ ਗਿਆ ਦੋ ਹਜ਼ਾਰ ਇੱਕੀ ਤੋਂ ਬਾਅਦ ਦੇ ਵਿੱਚ ਜਾਂ ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਟਾਰਗੇਟ ਜਿਹੜੇ ਆ ਇਹਨਾਂ ਦੇ ਉੱਤੇ ਕੀਤੇ ਹੈਗੇ ਆ। ਸੋ ਪੋਸਟ ਨੇ ਕਹਿੰਦੇ ਵੀ ਇਹ ਕਾਊਂਟ ਕੀਤਾ ਵੀ ਦਸ ਜਾਣੇ ਉਹ ਸੀਗੇ ਜਿਹੜੇ ਇੰਡੀਆ ਦੀ ਮੋਸਟ ਵਾਂਟਡ ਲਿਸਟ ਦੇ ਉੱਤੇ ਵੀ ਨਹੀਂ ਸੀਗੇ, ਪਰ ਇੰਡੀਆ ਦੇ ਵਿੱਚ ਉਹਨਾਂ ਦੇ ਉੱਤੇ ਅੱਤਵਾਦ ਦੇ ਜਿਹੜੇ ਦੋਸ਼ ਆ ਉਹ ਜ਼ਰੂਰ ਲਾਏ ਜਾਂਦੇ ਰਹੇ ਹੈਗੇ ਆ। ਤੇ ਕਹਿੰਦੇ ਵੀ ਤਕਰੀਬਨ ਸਾਰਿਆਂ ਦਾ ਸੇਮ ਹੀ ਜਿਹੜਾ ਆ ਉਹ ਕਤਲ ਦਾ ਇੱਕ ਕਹਿ ਲਓ ਵੀ ਉਹਨਾਂ ਦਾ ਆਪਰੇਟਸ ਮੰਡੀ ਜਿਹੜਾ ਹੋ ਰਿਹਾ ਆ ਵੀ ਕਲੋਜ਼ ਰੇਂਜ ਤੋਂ ਅਣਪਛਾਤੇ ਲੋਕਾਂ ਨੇ ਉਹਨਾਂ ਦੇ ਉੱਤੇ ਜਿਹੜੀਆਂ ਉਹ ਗੋਲੀਆਂ ਚਲਾਈਆਂ ਹੈਗੀਆਂ ਆ। ਇਸੇ ਤਰੀਕੇ ਦੇ ਨਾਲ ਜਿੱਦਾਂ ਤੁਸੀਂ ਵੀ ਦੱਸਿਆ ਵੀ ਪਾਕਿਸਤਾਨ ਦੇ ਵਿੱਚ ਕੁਛ ਅਜਿਹੇ ਸਿੱਖ ਚਿਹਰੇ ਵੀ ਨਾਮ ਸੀਗੇ ਜਿਨ੍ਹਾਂ ਦਾ ਇਸੇ ਤਰੀਕੇ ਦੇ ਨਾਲ ਜਿਹੜਾ ਕਤਲ ਹੋਇਆ ਦੱਸਿਆ ਜਾਂਦਾ ਹੈ, ਤੇ ਉਦੋਂ ਤੋਂ ਹੀ ਜਿਹੜੇ ਸਿੱਖ ਨੇ, ਪੰਥਕ ਲੋਕ ਨੇ, ਉਹ ਦੇਖਦੇ ਆਏ ਆ ਵੀ ਇਹਨਾਂ ਦਾ ਸਿੱਧਾ ਤੇ ਸਿੱਧਾ ਜਿਹੜਾ ਉਂਗਲ ਆ ਉਹ ਇੰਡੀਆ ਵੱਲ ਨੂੰ ਹੀ ਜਾਂਦੀ ਰਹੀ ਹੈਗੀ ਆ। ਦੋ ਹਜ਼ਾਰ ਚੌਦਾਂ ਦੇ ਵਿੱਚ ਉਸ ਜਿਹੜਾ ਮੌਜੂਦਾ ਹੁਣ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਆ ਅਜੀਤ ਡੋਵਾਲ, ਉਹਨੇ ਇਹ ਵੀ ਕਿਹਾ ਸੀਗਾ ਵੀ ਅਸੀਂ ਪਾਕਿਸਤਾਨ ਨੂੰ ਇਨਵੇਡ ਕਰਾਂਗੇ ਤੇ ਨਹੀਂ ਤਾਂ ਇੰਡੀਆ ਇੰਡੀਆ ਦੇ ਦੁਆਰਾ ਜਿਹੜਾ ਪਾਕਿਸਤਾਨ ਦੇ ਵਿੱਚ ਲੁੱਕ ਛਿਪ ਕੇ ਇਹਨਾਂ ਨੂੰ ਜਿਹੜਾ ਅਸੀਂ ਕਤਲੋਗਾਰਤ ਕਰਾਂਗੇ, ਤੇ ਐਸੇ ਤਰੀਕੇ ਦੇ ਨਾਲ ਉਹ ਚੀਜ਼ ਉੱਥੇ ਚੱਲ ਰਹੀ ਹੈਗੀ ਆ। ਸੋ ਜਿੱਦਾਂ ਤੁਸੀਂ ਦੱਸਿਆ ਵੀ ਇਹ ਕਾਫੀ ਲੰਬਾ ਜਿਹੜਾ ਇਹ ਆਰਟੀਕਲ ਜਿਹੜਾ ਉਹ ਹੈਗਾ ਆ। ਉਧਰ ਵੈਸਟ ਦੇ ਵਿੱਚ ਵੀ ਜਿਹੜੇ ਇੰਡੀਆ ਵਾਲੇ ਪਲਾਟ ਕਰਨ ਤੋਂ ਹਟ ਨਹੀਂ ਰਹੇ, ਇੱਥੋਂ ਤੱਕ ਕਿ ਆਪਾਂ ਦੇਖਿਆ ਵੀ ਭਾਈ ਨਿੱਜਰ ਹੋਣਾ ਦਾ ਕਤਲ ਵੀ ਇਹਨਾਂ ਨੇ ਕਰ ਦਿੱਤਾ ਹੈਗਾ ਤੇ ਪੰਨੂ ਦਾ ਜਿਹੜਾ ਆ ਉਹ ਐਫ ਬੀ ਆਈ ਨੇ, ਸੀ ਆਈ ਏ ਨੇ ਸਮੇਂ ਰਹਿੰਦੇ ਹੋਏ ਹੀ ਫੜ ਲਿਆ, ਨਹੀਂ ਤਾਂ ਉਹ ਵੀ ਉਸੇ ਪਾਸੇ ਵੱਲ ਨੂੰ ਹੀ ਜਿਹੜਾ ਉਹ ਵੱਧ ਰਹੇ ਸੀਗੇ।
ਜੀ। ਕ੍ਰਿਸਟੋਫਰ ਕਲੈਰੀ ਇੱਕ ਪ੍ਰੋਫੈਸਰ ਹੈਗੇ ਪੋਲੀਟੀਕਲ ਸਾਇੰਸ ਦੇ State University of New York Albany ਦੇ ਵਿੱਚ, ਜਿਨ੍ਹਾਂ ਨੇ ਇੰਡੀਅਨ ਆਪਰੇਸ਼ਨਸ ਜੋ ਰਾ ਵਾਲੇ ਰਨ ਕਰਦੇ ਆ ਟਾਰਗੇਟਡ ਕਿਲਿੰਗ ਦਾ, ਉਹ ਪੂਰਾ ਸਟੱਡੀ ਕੀਤਾ ਹੈਗਾ। ਉਹ ਕਹਿੰਦੇ ਵੀ ਇਹ ਐਗਜ਼ੈਕਟਲੀ ਇਜ਼ਰਾਈਲ ਦਾ ਜਿਹੜਾ ਐਕਸਟਰਨਲ ਇੰਟੈਲੀਜੈਂਸ ਏਜੰਸੀ ਮੋਸਾਦ ਆ, ਉਹਦੀ ਕਾਪੀ ਹੈਗੀ ਆ, ਤੇ ਕਹਿੰਦੇ ਵੀ ਬੜੇ ਸਕਸੈਸਫੁਲੀ ਇਹਨੀ ਅਸੈਸੀਨੇਸ਼ਨਸ ਕੀਤੀਆਂ ਹੈਗੀਆਂ, ਖਾਸ ਕਰਕੇ ਲੈਸ ਡਿਵੈਲਪਡ ਕੰਟਰੀਜ਼ ਦੇ ਵਿੱਚ।
ਤੇ ਮੋਸਾਦ ਵਾਲੇ ਤੁਹਾਨੂੰ ਪਤਾ ਹੀ ਆ ਵੀ ਉਹ ਕਿਸ ਤਰ੍ਹਾਂ ਆਪਣੇ ਵਿਰੋਧੀਆਂ ਨੂੰ ਮਾਰ ਦਿੰਦੇ ਆ। ਤੇ ਕਹਿੰਦੇ ਵੀ ਰਾਅ ਵਾਲੇ ਪੂਰੀ ਤਰ੍ਹਾਂ ਪਾਕਿਸਤਾਨ ਦੇ ਵਿੱਚ ਸਕਸੈਸਫੁਲ ਹੋਏ ਆ ਪੂਰਾ ਸਾਲ ਕਈ ਲੋਕਾਂ ਨੂੰ ਮਾਰਨ ਦੇ ਵਿੱਚ, ਪਰ ਉਹਨਾਂ ਦੇ ਤੌਰ ਤਰੀਕੇ, ਟੈਕਨੀਕਸ, ਟੈਕਟਿਕਸ, ਪ੍ਰੋਸੀਜਰਸ ਇਹ ਵੈਸਟ ਦੇ ਵਿੱਚ ਨਹੀਂ ਵਰਕ ਕੀਤੇ। ਵੈਸਟ ਦੇ ਵਿੱਚ ਖਾਸ ਕਰਕੇ ਵੈਸਟ ਦਾ ਮਤਲਬ ਇਹ ਆ ਵੀ ਕੈਨੇਡਾ ਅਮਰੀਕਾ 'ਚ ਨਹੀਂ ਕੰਮ ਕੀਤੇ, ਈਵਨ ਦੋ ਉਹਨਾਂ ਨੇ ਕੈਨੇਡਾ 'ਚ ਭਾਈ ਨਿੱਜਰ ਨੂੰ ਸ਼ਹੀਦ ਕਰ ਦਿੱਤਾ, ਪਰ ਇੱਥੇ ਉਹ ਫੜੇ ਗਏ ਹੈਗੇ ਆ। ਜਦੋਂ ਤੋਂ ਯੂ ਐਸ ਤੇ ਕੈਨੇਡੀਅਨ ਆਫੀਸ਼ੀਅਲਸ ਨੇ ਡਿਸਕਵਰ ਕੀਤਾ ਆ ਵੀ ਵੈਸਟਰਨ ਕੰਟਰੀਜ਼ ਦੇ ਵਿੱਚ ਇੰਡੀਆ ਅਸੈਸੀਨੇਸ਼ਨ ਕਰ ਰਹੀ ਆ ਵੈਸਟਰਨ ਸਿਟੀਜ਼ਨਸ ਦੀ, ਖਾਸ ਕਰਕੇ ਜਿਹੜੇ ਸਿੱਖ ਸੈਪਰੇਟਿਸਟ ਮੂਵਮੈਂਟ ਨਾਲ ਸੰਬੰਧ ਰੱਖਦੇ ਹੈਗੇ ਆ, ਇਹ ਉਹਨਾਂ ਨੇ ਪੂਰੇ ਆਪਣੇ ਧਿਆਨ ਦੇ ਵਿੱਚ ਲੈ ਆਂਦਾ ਆ ਤੇ ਪੂਰੀ ਤਰ੍ਹਾਂ ਉੱਥੇ ਦੇ ਕੁਝ ਲੋਕਾਂ ਨੂੰ ਫੜਿਆ ਵੀ ਆ। ਕੈਨੇਡਾ ਵਾਲਿਆਂ ਨੇ ਕਿੰਨੇ ਡਿਪਲੋਮੇਟ ਵਾਪਸ ਕੀਤੇ ਆ, ਅਮਰੀਕਾ ਚੋਂ ਰਾਅ ਦੇ ਸਾਰੇ ਆਫੀਸਰ ਭੱਜ ਗਏ ਹੈਗੇ ਆ, ਹਜੇ ਤੱਕ ਰਾਅ ਦਾ ਚੀਫ ਜਿਹੜਾ ਦੁਬਾਰਾ ਕੀ ਅਪੁਆਇੰਟ ਨਹੀਂ ਕੀਤਾ ਗਿਆ ਹੈਗਾ। ਸੋ ਇਹ ਇੰਡੀਆ ਵਾਲੇ ਐਗਜ਼ੈਕਟਲੀ ਜੋ ਇਜ਼ਰਾਈਲ ਵਾਲੇ ਕਰ ਰਹੇ ਆ, ਉਹੀ ਆਪਰੇਸ਼ਨ ਦੁਨੀਆ ਦੇ ਵਿੱਚ ਆਪਣੇ ਵਿਰੋਧੀਆਂ ਨੂੰ ਮਾਰਨ ਦਾ ਕਰਨਾ ਉਹਨਾਂ ਨੇ ਸ਼ੁਰੂ ਕੀਤਾ ਹੋਇਆ ਹੈ।
ਜੀ, ਇੱਦਾਂ ਨਹੀਂ ਕਈ ਸਾਲ ਜਿਹੜੇ ਉਹ ਇਹਨਾਂ ਨੂੰ ਹੋ ਗਏ ਆ। ਸੋ ਜਿੱਦਾਂ ਇਸ ਆਰਟੀਕਲ ਦੇ ਵਿੱਚ ਹਵਾਲਾ ਆਉਂਦਾ ਆ, ਅਠਵੰਜਾ ਜਿਹੜੇ ਉਹਨਾਂ ਨੇ ਨਾਂ ਘੋਸ਼ਿਤ ਕੀਤੇ, ਉਹਨਾਂ ਚੋਂ ਗਿਆਰਾਂ ਜਾਣਿਆਂ ਨੂੰ ਇੰਡੀਆ ਨੇ ਆਲਰੇਡੀ ਇਸੇ ਤਰੀਕੇ ਦੇ ਨਾਲ ਕਤਲ ਕਰ ਦਿੱਤਾ ਆ, ਮਾਰ ਦਿੱਤਾ ਹੈਗਾ ਆ।
ਸ੍ਰੀਨਾਥ ਰਾਘਵਨ ਇੱਕ ਪ੍ਰੋਮੀਨੈਂਟ ਕਹਿੰਦੇ ਇੰਡੀਅਨ ਮਿਲਟਰੀ ਹਿਸਟੋਰੀਅਨ ਆ ਤੇ ਸਾਬਕਾ ਆਰਮੀ ਦੇ ਆਫੀਸਰਸ ਆ, ਜਿਨ੍ਹਾਂ ਨੇ ਕਸ਼ਮੀਰ ਦੇ ਵਿੱਚ ਸਰਵ ਕੀਤਾ ਸੀ। ਉਹਨਾਂ ਨੇ ਇਹ ਕਿਹਾ ਵੀ ਮੋਦੀ ਗਵਰਨਮੈਂਟ ਨੇ ਪਬਲਿਕਲੀ ਇਹ ਹੁਣ ਮੰਨ ਲਿਆ ਵੀ ਸਾਡੇ ਕੋਲ ਸਪੈਸ਼ਲ ਫੋਰਸਸ ਹੈਗੀਆਂ ਆ ਜਿਹੜੀਆਂ ਪਾਕਿਸਤਾਨ ਦੇ ਵਿੱਚ ਇਨਸਾਈਡ ਜਾ ਕੇ ਰੇਡ ਕਰਦੀਆਂ ਆ, ਤੇ ਉਹ ਮੋਦੀ ਦੀ ਸਰਕਾਰ ਇਨਕਰੇਜ ਵੀ ਕਰ ਰਹੀ ਆ ਬਾਲੀਵੁੱਡ ਦੇ ਵਿੱਚ ਉੱਦਾਂ ਦੀਆਂ ਮੂਵੀਜ਼ ਬਣਾਉਣ ਨੂੰ ਨੂੰ ਜਿਹੜੀਆਂ ਗਲੈਮਰਾਈਜ਼ ਕਰਨਗੀਆਂ ਤੇ ਇੰਡੀਆ ਦੇ ਜਿਹੜੇ ਇਹ ਆਪਰੇਸ਼ਨਸ ਆ ਸਾਡੇ ਸਕਸੈਸਫੁਲ ਹੋ ਰਹੇ ਹੈਗੇ ਆ।
ਮੂਵੀ
ਤੇ ਰਾਘਵਨ ਇਹ ਕਹਿੰਦਾ ਵੀ this is the new India, ਇਹ ਕਹਿੰਦੇ ਵੀ ਮੋਦੀ ਗਵਰਨਮੈਂਟ ਦੇ ਅੰਡਰ ਹੁਣ ਇਹ ਨਵਾਂ ਇੰਡੀਆ ਆ ਜਿੱਥੇ ਉਹ ਕਿਸੇ ਨੂੰ ਵੀ ਜਾ ਕੇ ਕਿੱਥੇ ਮਾਰਨ ਦੀ ਜਿਹੜੀ ਆ ਉਹਨਾਂ 'ਚ ਹੁਣ ਹਿੰਮਤ ਹੈਗੀ ਆ।
ਜੀ ਜੀ ਬਿਲਕੁਲ। ਸੋ ਇਹ ਕਿੰਨਾ ਕੁ ਚਿਰ ਜਿਹੜਾ ਇਹ ਚੱਲ ਸਕੂਗਾ, ਇਦਾਂ ਦੇ ਜਿਹੜੇ ਵੈਸਟ ਵਾਲੇ ਮੁਲਕ ਆ ਉਹ ਇਹਨਾਂ ਦੀ ਕਿੱਦਾਂ ਚਲਾਉਣਗੇ, ਇਹ ਦੇਖਣ ਵਾਲੀ ਗੱਲ ਆ। ਪਾਕਿਸਤਾਨ ਵਾਲਿਆਂ ਦਾ ਤਾਂ ਆਪਾਂ ਨੂੰ ਪਤਾ ਹੈ ਜਾਂ ਹੋਰ ਮੁਲਕਾਂ ਦਾ ਤਾਂ ਆਪਾਂ ਨੂੰ ਪਤਾ ਹੀ ਆ, ਜਿੱਦਾਂ ਤੁਹਾਨੂੰ ਦੱਸਿਆ ਵੀ ਜਿੱਥੇ ਡੈਮੋਕ੍ਰੇਸੀ ਕਹਿਣ ਨੂੰ ਹੀ ਆ, ਉਹ ਸਾਰੀਆਂ ਚੀਜ਼ਾਂ ਡਿਫਰੈਂਟ ਆ। ਹੁਣ ਇੱਥੇ ਦੀਆਂ ਜਿਹੜੀਆਂ ਡੈਮੋਕ੍ਰੇਸੀਜ਼ ਆ ਇਸ ਨੂੰ ਕਿਸ ਤਰੀਕੇ ਨਾਲ ਲੈਂਦੀਆਂ, ਉਹ ਦੇਖਣ ਵਾਲੀ ਗੱਲ ਆ। ਨੋ ਡਾਊਟ ਇਹ ਸਾਰੇ ਮਸਲੇ ਦੇ ਵਿੱਚ ਪਹਿਲਾਂ ਹੀ ਕਾਫੀ ਜ਼ਿਆਦਾ ਇਹਨਾਂ ਨੂੰ ਕਹਿ ਲਓ ਵੀ ਰੌਲੇ ਰੱਪੇ ਦਾ ਜਿਹੜਾ ਉਹ ਸਾਹਮਣਾ ਕਰਨਾ ਪੈ ਰਿਹਾ ਹੈਗਾ ਆ। ਸੋ let's see ਅੱਗੇ ਕੀ ਬਣਦਾ ਹੈ। ਪਰ ਲਗਾਤਾਰ ਵੈਸਟ ਦੇ ਵਿੱਚ ਇੰਡੀਆ ਵਾਲੇ ਨੰਗੇ ਹੁੰਦੇ ਜਾ ਰਹੇ ਆ, ਐਕਸਪੋਜ਼ ਹੁੰਦੇ ਜਾ ਰਹੇ ਆ। ਉਹਨਾਂ ਦੇ ਕੋਵਰਟ ਆਪਰੇਸ਼ਨਸ ਆ, ਚਾਹੇ ਤੇ ਚਾਹੇ ਉਹਨਾਂ ਦੇ ਦੁਆਰਾ ਸੁਪਾਰੀਆਂ ਦੇ ਕੇ ਕਰਾਇਆ ਜਾ ਰਿਹਾ ਕੰਮ ਜਾਂ ਇੰਡੀਅਨ ਗੈਂਗਸਟਰਸ ਦੀ ਵਰਤੋਂ ਜਿਹੜੀ ਉਹ ਕੀਤੀ ਜਾ ਰਹੀ ਆ, ਉਹ ਸਾਰਾ ਕੁਝ ਜਿਹੜਾ ਉਹ ਇਸ ਟਾਈਮ ਸਾਹਮਣੇ ਆਉਂਦਾ ਜਾ ਰਿਹਾ ਹੈ। ਤੇ
ਇੱਥੇ ਵਾਸ਼ਿੰਗਟਨ ਪੋਸਟ ਵਰਗੇ ਦੀ ਵੀ ਦਲੇਰੀ ਆ, ਜਿਹੜੇ ਇਦਾਂ ਦੇ ਇਨਵੈਸਟੀਗੇਟਿਵ ਰਿਪੋਰਟਸ ਲੈ ਕੇ ਦੁਨੀਆ ਸਾਹਮਣੇ ਪੇਸ਼ ਕਰ ਰਹੇ ਹੈਗੇ।
ਬਿਲਕੁਲ। ਤੇ ਹਰਜੋਤ ਸਿੰਘ ਜੀ, ਆਪਾਂ ਬ੍ਰੇਕ ਲਵਾਂਗੇ ਤੇ ਬ੍ਰੇਕ ਤੋਂ ਬਾਅਦ ਦੇ ਵਿੱਚ ਆਪਾਂ ਕਾਲਸ ਦਾ ਸਿਲਸਿਲਾ ਕਰਦੇ ਹਾਂ ਜੀ ਸ਼ੁਰੂ। ਸੋ ਤੇ ਜੇ ਤੁਹਾਡਾ ਵੀ ਕੋਈ ਵਿਚਾਰ ਹੈਗਾ, ਤੁਸੀਂ ਕੋਈ ਫੀਡਬੈਕ ਦੇਣਾ ਚਾਹੁੰਦੇ ਆ ਇਸ ਪ੍ਰੋਗਰਾਮ ਦੇ ਬਾਰੇ, ਦੋ ਹਜ਼ਾਰ ਚੌਵੀ ਦਾ ਸਾਲ ਸਾਲ ਦਾ ਜਿਹੜਾ ਅੱਜ ਅਖੀਰਲਾ ਜਿਹੜਾ ਉਹ ਦਿਨ ਹੈਗਾ ਆ, ਉਹ ਤਾਂ ਚਲੋ ਕੱਲ ਸੇਮ ਹੀ ਸੂਰਜ ਚੜ੍ਹਨਾ ਹੈ, ਪਰ ਇੱਕ ਰਵਾਇਤ ਆ ਵੀ ਆਪਾਂ ਆਪਣੇ ਆਪ ਨੂੰ ਹੋਰ ਬਿਹਤਰ ਕਿੱਦਾਂ ਕਰ ਸਕਦੇ ਹਾਂ। ਸੋ ਜ਼ਰੂਰ ਆਪਣੀ ਫੀਡਬੈਕ, ਚੰਗਾ ਲੱਗਦਾ, ਮੰਦਾ ਲੱਗਦਾ, ਕਿਤੇ ਸੁਧਾਰ ਦੀ ਗੁੰਜਾਇਸ਼ ਆ, ਉਸ ਦੇ ਲਈ ਤੁਸੀਂ ਜ਼ਰੂਰ ਕਾਲ ਕਰੋ। ਕਾਲ ਕਰਕੇ ਆਪਣੇ ਵਿਚਾਰ ਜਿਹੜੇ ਜ਼ਰੂਰ ਸਾਂਝੇ ਕਰੋ। ਚਾਰ ਜ਼ੀਰੋ ਅੱਠ ਦੋ ਸੱਤ ਦੋ ਦੋ ਪੰਜ ਦੋ ਜ਼ੀਰੋ ਜ਼ੀਰੋ, ਚਾਰ ਜ਼ੀਰੋ ਅੱਠ ਦੋ ਸੱਤ ਦੋ ਪੰਜ ਦੋ ਜ਼ੀਰੋ ਜ਼ੀਰੋ ਦੇ ਉੱਤੇ ਤੁਸੀਂ ਕਾਲ ਕਰ ਸਕਦੇ ਹੈਗੇ ਆ। ਸੋ ਫੋਨ ਲਾਈਨਸ ਜਿਹੜੀਆਂ ਉਹ ਆਪਾਂ ਓਪਨ ਕਰ ਦਿੱਤੀਆਂ, ਕਾਲ ਤੁਸੀਂ।